ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sahajvlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ, ਬਸ ਬੱਚੇ ਵੀ ਸਕੂਲੋਂ ਆਉਣ ਵਾਲੇ ਨੇ। ਪਹਿਲਾਂ ਸਾਰੇ ਕੰਮ ਕਾਰ ਨਿਬੇੜੇ, ਡੇਲੀ ਤੇ ਤੁਹਾਨੂੰ ਪਤਾ ਹੀ ਆ, ਉਹੀ ਝਾੜੂ ਪੋਚਾ ਹੈ ਨਾ, ਡੇਲੀ ਰੂਟੀਨ ਜਿਹੜੀ ਆਪਣੀ ਚੱਲਦੀ ਰਹਿੰਦੀ ਆ, ਉਹ ਸਾਰੇ ਕੰਮ ਨਿਬੇੜੇ। ਅੱਜ ਕੱਪੜੇ ਨਹੀਂ ਧੋਤੇ ਸੀਗੇ, ਕੱਪੜੇ ਆਪਾਂ ਨੇ ਕੱਲ੍ਹ ਧੋ ਲਏ ਸੀ, ਕੱਲ੍ਹ ਝੱਟ ਲਾਤੀ ਕੱਪੜਿਆਂ 'ਤੇ, ਅਤੇ ਅੱਜ ਨਹੀਂ ਧੋਤੇ ਹੈਗੇ। ਅਤੇ ਫਿਰ ਥੋੜ੍ਹਾ ਜਿਹਾ ਧੁੱਪਾਂ ਸੇਕ ਕੇ ਹੈ ਨਾ ਬੈਠ ਕੇ, ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਰਜਾਈਆਂ ਦੇ ਗਿਲਾਫ ਚੜਾਉਣ। ਕੀ ਕਹੋਗੇ ਤੁਸੀਂ, ਗਿਲਾਫ ਜਾਂ ਛਾੜ ਹੈ ਨਾ? ਕਈ ਜਗ੍ਹਾ ਛਾੜ ਕਹਿੰਦੇ ਨੇ, ਅਸੀਂ ਇਹਨਾਂ ਨੂੰ ਗਿਲਾਫ ਕਹਿੰਦੇ ਹਾਂ। ਅਤੇ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਹੈ ਨਾ ਵੀ ਤੁਸੀਂ ਕੀ ਕਹਿੰਦੇ ਉਹਨਾਂ ਨੂੰ, ਗਿਲਾਫ ਕਹਿੰਦੇ ਹੋ ਜਾਂ ਛਾੜ ਹੈ ਨਾ? ਅਸੀਂ ਤਾਂ ਇਹਨਾਂ ਨੂੰ ਗਿਲਾਫ ਕਹਿੰਦੇ ਹਾਂ। ਅਤੇ ਮੈਂ ਉਹ ਲੱਗ ਗਈ ਸੀ ਚੜਾਉਣ। ਰਾਤੀ ਨਾ ਰਜਾਈਆਂ ਕਢਾ ਲਈਆਂ ਸੀਗੀਆਂ ਬੱਚਿਆਂ ਨੇ, ਕਿਉਂਕਿ ਜੇ ਆਪਣੇ ਠੰਡ ਹੋ ਜਾਂਦੀ ਹੈ ਰਾਤ ਨੂੰ ਬਹੁਤ ਜ਼ਿਆਦਾ ਅਤੇ ਬਹੁਤ ਠੰਡਾ ਹੁੰਦਾ ਹੈ ਨਾ, ਪਤਾ ਨਹੀਂ ਲੈਂਟਰ ਠਰ ਜਾਂਦਾ ਜਾਂ ਜੀ ਰਾਤ ਨੂੰ ਬਹੁਤ ਠੰਡ ਲੱਗਦੀ ਹੈ। ਪਹਿਲਾਂ ਤਾਂ ਆਪਣੇ ਕੰਬਲੇ ਕੱਢੇ ਹੋਏ ਸੀਗੇ ਅਤੇ ਹੁਣ ਆਪਾਂ ਨੇ ਰਜਾਈਆਂ ਕੱਢ ਲਈਆਂ ਹੈ ਨਾ। ਅਤੇ ਰਾਤੀ ਜਦ ਰਜਾਈਆਂ ਕੱਢੀਆਂ, ਫਿਰ ਬੱਚੇ ਕਹਿੰਦੇ ਮੰਮੀ ਠੰਡੀਆਂ ਲੱਗਦੀਆਂ ਨੇ, ਵੀ ਇਹਨਾਂ 'ਤੇ ਗਲਿਫ ਚੜਾਈ। ਫਿਰ ਮੈਂ ਕਿਹਾ ਚਲੋ ਅੱਜ ਧੁੱਪਾਂ ਲਵਾ ਕੇ ਨਾ ਹੁਣ ਗਲਿਫ ਚੜ੍ਹਾ ਦਿੰਦੇ ਹਾਂ। ਅਤੇ ਧੁੱਪਾਂ ਲਵਾਈ ਸੀਗੀ ਰਜਾਈਆਂ ਨੂੰ, ਹੁਣ ਮੈਂ ਲੱਗੀ ਹੋਈ ਸੀਗੀ ਇੱਥੇ ਗਲਿਫ ਚੜਾਉਣ। ਤਿੰਨਾਂ ਰਜਾਈਆਂ 'ਤੇ ਆਪਾਂ ਗਲਿਫ ਚੜ੍ਹਾ ਦਾਂਗੇ ਇਕੱਲੇ ਇਕੱਲੇ। ਅਤੇ ਸਾਰੇ 'ਤੇ ਇਹਨਾਂ ਨੂੰ ਨਾ ਪਹਿਲਾਂ ਤਾਂ ਇਹਨਾਂ ਦੇ ਉਹ ਸੀਗੀਆਂ ਜਿੱਪਾਂ ਵਗੈਰਾ ਹੈ ਨਾ, ਅਤੇ ਜਿੱਪਾਂ ਹੁਣ ਜਦੋਂ ਧੋਂਦੇ ਹਾਂ ਫਿਰ ਖਰਾਬ ਹੋ ਜਾਂਦੀਆਂ ਨੇ। ਮਸਾਂ ਇੱਕ ਸੀਜ਼ਨ ਲਾਉਂਦੀਆਂ ਨੇ ਜਿੱਪਾਂ ਹੈ ਨਾ, ਅਤੇ ਜਦੇ ਖਰਾਬ ਹੋ ਜਾਂਦੀਆਂ ਨੇ। ਅਤੇ ਉਹ ਤਾਂ ਟੁੱਟ ਗਈਆਂ ਸੀਗੀਆਂ ਜਿੱਪਾਂ ਵਗੈਰਾ, ਤਾਂ ਫਿਰ ਹੁਣ ਸਿਲਾਈ ਮਾਰ ਦਿੰਦੇ ਹੁੰਦੇ ਹਾਂ। ਅਤੇ ਮੈਨੂੰ ਇੱਦਾਂ ਲੱਗਦਾ ਸੀਗਾ ਵੀ ਜਿਵੇਂ ਹੈ ਨਾ ਰਜਾਈ ਬੜੀ ਹੁੰਦੀ ਆ, ਗਿਲਾਫ ਛੋਟਾ ਹੁੰਦਾ, ਉਹੀ ਸੈੱਟ ਕਰਕੇ ਚੜ੍ਹਾ ਰਹੀ ਸੀਗੀ, ਸਹੀ ਨਹੀਂ ਚੜ੍ਹ ਰਿਹਾ ਸੀਗਾ। ਅਤੇ ਇਹਨਾਂ ਦੇ ਨਾ ਰਜਾਈਆਂ ਦੇ ਇੱਕ ਤਾਂ ਮੈਂ ਮੂੰਹ ਸਿਉਂਗੀ ਅਤੇ ਚਾਰੇ ਨਾ ਜਿਹੜਾ ਖੂੰਜਿਆਂ 'ਚ ਟਾਂਕੇ ਲਾ ਦੂੰਗੀ, ਕਿਉਂਕਿ ਫਿਰ ਜਦ ਸਾਹਿਬਪ੍ਰੀਤ ਹੋਣੀ ਲੈਂਦੇ ਨੇ ਨਾ, ਲੱਤਾਂ ਮਾਰ ਮਾਰ ਕੇ ਇਕੱਠੀਆਂ ਕਰ ਦਿੰਦੇ ਨੇ ਅਤੇ ਗੱਭੀ ਗੋਲ ਕਰ ਦਿੰਦੇ ਨੇ ਕਈ ਵਾਰ ਤਾਂ ਰਜਾਈ ਨੂੰ, ਅਤੇ ਟੱਪਦੇ ਬਾਹਲੇ ਨੇ, ਦੋ ਜਣੇ ਲੜਨ ਲੱਗ ਜਾਂਦੇ ਨੇ ਕਈ ਵਾਰ ਰਜਾਈਆਂ ਦੇ ਉੱਤੇ, ਅਤੇ ਫਿਰ ਉਹ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਨੇ ਹੋਰ ਲੋਟ। ਵੀ ਮੈਂ ਉਹਨਾਂ ਨੂੰ ਟੈਂਕੇ ਲਾ ਦਿੰਦੀ ਹੁੰਦੀ ਹਾਂ ਚਾਰਾਂ ਖੂੰਜਿਆਂ 'ਤੇ ਹੈ ਨਾ, ਵੀ ਤਾਂ ਜੋ ਇਕੱਠੀਆਂ ਨਾ ਹੋਣ। ਅਤੇ ਇੱਥੇ ਨਾ ਹਵਾ ਚੱਲ ਰਹੀ ਸੀਗੀ, ਮੈਂ ਸੀਗੀ ਜਾਂ ਥੱਲੇ ਬੈਠੀ, ਉੱਥੇ ਨਾ ਧੁੱਪਾਂ ਬਹੁਤ ਲੱਗੇ, ਉੱਪਰ ਆਪਣੇ ਹਵਾ ਲੱਗਦੀ ਹੈ। ਦੇਖੋ ਕਿਵੇਂ ਆਹ ਜਿਹੜਾ ਕੱਪੜਾ ਸੁੱਕਣੇ ਪਾਇਆ ਕਿੰਨਾ ਹਿੱਲਦਾ ਹੈ, ਅਤੇ ਥੱਲੇ ਮਤਲਬ ਧੁੱਪਾਂ ਲੱਗਣ ਲੱਗ ਜਾਂਦੀ ਆ। ਫਿਰ ਮੈਂ ਕੋਟੀ ਵਗੈਰਾ ਖੋਲ੍ਹਤੀ ਅਤੇ ਉੱਪਰ ਠੰਡ ਲੱਗੇ ਹੈ ਨਾ, ਫਿਰ ਮੈਂ ਗਈ ਨਹੀਂ ਚੱਕਣ। ਮੈਂ ਕਿਹਾ ਵੀ ਚੱਲ ਛੱਡ ਪਰੇ, ਕਿੱਥੇ ਜਾਊਂਗੀ ਹੁਣ ਚੱਕਣ, ਵੀ ਪਹਿਲਾਂ ਰਜਾਈਆਂ ਦਾ ਕੰਮ ਨਿਬੇੜਦਾ, ਵੀ ਬੱਚਿਆਂ ਨੇ ਆ ਜਾਣਾ ਇੱਥੇ, ਉਹਨਾਂ ਨੂੰ ਵੀ ਚਾਹ ਪਾਣੀ ਦੇਣਾ। ਅਤੇ ਉਹ ਦੇਖੋ ਸਾਹਮਣੇ ਨਾ ਜਿਹੜੀ ਆਪਣੀ ਸਰ੍ਹੋਂ ਬੀਜੀ ਹੋਈ ਆ, ਉੱਥੇ ਸਾਹਿਬ ਦੇ ਪਾਪਾ ਪੱਠੇ ਵੱਢ ਰਹੇ ਨੇ, ਤੁਹਾਨੂੰ ਸ਼ਾਇਦ ਦਿਖ ਰਹੇ ਹੋਣਗੇ, ਫਰੋਜੀ ਜਿਹੇ ਕਲਰ ਦਾ ਸੂਟ ਪਾਇਆ ਉਹਨਾਂ ਦੇ, ਅਤੇ ਉਹ ਵੀ ਫਿਰ ਚੱਕਣ ਜਾਣੇ ਆ ਪੱਠੇ, ਹੈ ਨਾ। ਅਤੇ ਹੁਣ ਸਰ੍ਹੋਂ ਬੜੀ ਹੋ ਗਈ, ਅੱਗੇ ਦਾਤਰੇ ਨਾਲ ਵੱਢ ਲੈਂਦੇ ਸੀਗੇ, ਅੱਜ ਦਾਤੀ ਨਾਲ ਮਤਲਬ ਵੱਢਣ ਲੱਗੇ ਹੋਏ ਨੇ ਪੱਠੇ। ਫਿਰ ਉਹ ਵੀ ਦੋ ਤਿੰਨ ਭਰੀਆਂ ਵੱਢਾਂਗੇ, ਉਹ ਫਿਰ ਚੁਕਾ ਕੇ ਲੈ ਕੇ ਆਉਂਗੀ ਜਾ ਕੇ। ਜਾਨੂੰ ਮੈਂ ਕਿਹਾ ਵੀ ਫਟਾਫਟ ਆਪਣੇ ਗਲੇਫ ਇਹ ਚੜ੍ਹ ਜਾਣ, ਹੈ ਨਾ, ਫਿਰ ਜਾਊਂਗੀ ਥੱਲੇ ਨੂੰ। ਅਤੇ ਮੈਂ ਨਾ ਇੱਥੇ ਆਵਾਜ਼ ਤਾਂ ਬੰਦ ਕਰਤੀ, ਇੱਕ ਨਾ 2-3 ਦਿਨ ਹੋ ਗਏ ਹੁਣ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਇੰਨੀ ਜ਼ਿਆਦਾ ਖੰਘ ਛਿੜਦੀ ਆ। ਜਦੋਂ ਰਾਤ ਨੂੰ ਪੈ ਜਾਂਦੀ ਆ ਨਾ, ਉਸ ਟਾਈਮ ਤਾਂ ਬਾਹਲੀ ਓ ਛਿੜਦੀ ਆ, ਹਾਲੇ ਦਿਨ 'ਚ ਤਾਂ ਠੀਕ ਰਹਿੰਦੀ ਆ। ਅਤੇ ਰਾਤ ਨੂੰ ਫਿਰ ਬਹੁਤ ਔਖਾ ਹੋ ਜਾਂਦਾ, ਜਦੋਂ ਪੈ ਜਾਂਦੀ ਆ ਬਹੁਤ ਛਿੜਦੀ ਆ। ਅਤੇ ਮੈਨੂੰ ਇੱਦਾਂ ਸੀਗਾ ਵੀ ਚੱਲ ਇੱਕਣੇ ਠੀਕ ਆ ਜਾਵੇ, ਮੈਂ ਨਾ ਬਸ ਆਹ ਇੱਕ ਘਰੇਲੂ ਨੁਸਖੇ ਵਰਤਦੀ ਹੁੰਦੀ ਹਾਂ, ਦੇਸੀ ਵਗੈਰਾ, ਹੈ ਨਾ, ਵੀ ਚਲੋ ਇਹੀ ਪੀਂਦੀ ਰਹਿੰਦੀ ਹਾਂ ਵੀ ਚਲੋ ਇਹਦੇ ਨਾਲ ਆਰਾਮ ਆ ਜਾਵੇ, ਹੈ ਨਾ, ਕਾਹਨੂੰ ਦਵਾਈ ਲੈਣੀ ਆ। ਅਤੇ ਕੁਛ ਵੈਸੇ ਹੁਣ ਤਾਂ ਫਰਕ ਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ, ਹੁਣ ਤਾਂ ਕੁਛ ਤਾਂ ਘੱਟ ਗਈ ਅਤੇ ਸ਼ਾਇਦ ਹੌਲੀ ਹੌਲੀ ਹੋਰ ਫਰਕ ਪੈ ਜਾਊਗਾ। ਤੁਲਸੀ ਵਗੈਰਾ ਵੀ ਪਾ ਲੈਂਦੀ ਹੁੰਦੀ ਹਾਂ ਜਦੋਂ ਮੈਂ ਪੀਂਦੀ ਹਾਂ ਇਹ ਵਗੈਰਾ ਅਤੇ ਕਾੜ੍ਹੇ ਵਗੈਰਾ, ਅਤੇ ਆਰਾਮ ਆ ਜਾਂਦਾ ਖੰਘ ਨਾਲ, ਹੌਲੀ ਹੌਲੀ ਹੋ ਜਾਊਗਾ। ਅਤੇ ਪਰ ਛਿੜਦੀ ਬਹੁਤ ਆ, ਕਦੇ ਕਦੇ ਜਦ ਛਿੜਨ ਲੱਗਦੀ ਆ। ਅਤੇ ਲਓ ਜੀ, ਇੱਥੇ ਨਾ ਆਪਾਂ ਟਾਂਕੇ ਵੀ ਲਾ ਦਈਏ, ਹੈ ਨਾ। ਅਤੇ ਨਾਲੇ ਨਾ ਆਲੇ ਦੁਆਲੇ ਮੈਂ ਇੱਥੇ ਖੜ੍ਹੀ ਦੇਖੀ ਜਾਂਦੀ ਸੀਗੀ ਆਲੇ ਦੁਆਲੇ, ਹੈ ਨਾ, ਬੱਚੇ ਜਾ ਰਹੇ ਸੀਗੇ, ਕਦੇ ਗੱਡੀਆਂ ਲੰਘਦੀਆਂ ਸੀਗੀਆਂ। ਆਪਣੇ ਨਾ ਇੱਥੇ ਉੱਪਰ ਆਏ ਆ ਵੀ ਐ ਮਹਿਸੂਸ ਜਿਹਾ ਨਹੀਂ ਹੁੰਦਾ ਵੀ ਆਪਾਂ ਇਕੱਲੇ ਘਰ ਆ, ਹੈ ਨਾ। ਆਪਣੇ ਉੱਪਰੋਂ ਖੁੱਲ੍ਹਾ ਆਲੇ ਦੁਆਲੇ ਸਾਰੇ ਦਿਖੀ ਜਾਂਦੇ ਨੇ ਤੁਰਦੇ ਫਿਰਦੇ, ਹੈ ਨਾ, ਵੀ ਕਦੇ ਕੋਈ ਲੰਘ ਗਿਆ, ਕੋਈ ਆ ਗਿਆ, ਸੜਕ ਆਪਣੀ ਵਗਦੀ ਰਹਿੰਦੀ ਆ ਅਤੇ ਆਲੇ ਦੁਆਲੇ ਰੌਣਕ ਆ ਘਰ ਦੇ, ਹੈ ਨਾ। ਫਿਰ ਇਕੱਲਾ ਜਿਹਾ ਮਹਿਸੂਸ ਨਹੀਂ ਹੁੰਦਾ, ਮਤਲਬ ਵੀ ਆਪਾਂ ਇਕੱਲੇ ਜਿਹੇ ਇੱਥੇ, ਹੈ ਨਾ, ਉੱਪਰ ਰਹਿੰਦੇ, ਵੀ ਬੱਚੇ ਸਕੂਲ ਚਲੇ ਗਏ, ਹੈ ਨਾ, ਆਪਾਂ ਇਕੱਲੇ ਰਹਿ ਗਏ ਅਤੇ ਚੱਲੀ ਜਾਂਦਾ, ਮਤਲਬ ਆਲੇ ਦੁਆਲੇ ਰੌਣਕ ਰਹਿੰਦੀ ਆ, ਜੀਅ ਲੱਗਿਆ ਰਹਿੰਦਾ। ਅਤੇ ਬਾਕੀ ਜੀ, ਹੈ ਨਾ, ਕੱਲ੍ਹ ਆਪਾਂ ਤੋਂ ਵੀਡੀਓ ਨਹੀਂ ਪਈ ਹੈਗੀ, ਬਸ ਸਿਹਤ ਜੀ ਜਿੱਕਣ ਤੁਹਾਨੂੰ ਦੱਸਿਆ ਮੈਂ ਖਰਾਬ ਜਿਹੀ ਸੀ, ਹੈ ਨਾ, ਫਿਰ ਮੈਂ ਕਿਹਾ ਚੱਲ ਛੱਡ ਪਰੇ ਕਿੱਥੇ, ਹੈ ਨਾ। ਜਦੋਂ ਨਾ ਸਿਹਤ ਖਰਾਬ ਹੋਵੇ ਫਿਰ ਜੀਅ ਨਹੀਂ ਕਰਦਾ ਹੈਗਾ ਬਲੌਗ ਵੀ ਬਣਾਉਣ ਨੂੰ, ਅਤੇ ਤਾਂ ਹੀ ਨਹੀਂ ਕੱਲ੍ਹ ਬਲੌਗ ਬਣਿਆ ਹੈਗਾ, ਫਿਰ ਮੈਂ ਪਾਇਆ ਨਹੀਂ ਗਾ। ਸ਼ਾਮੀ ਜਿਹੇ ਜਾ ਕੇ ਇੱਕ ਸ਼ਾਰਟ ਪਾਤਾ ਸੀਗਾ ਅਤੇ ਬਲੌਗ ਨਹੀਂ ਬਣਿਆ ਸੀਗਾ। ਫਿਰ ਮੈਂ ਕਿਹਾ ਚੱਲ ਅੱਜ ਤਾਂ ਬਣਾਉਣਾ ਹੀ ਪੈਣਾ, ਹੈ ਨਾ, ਇਹ ਵੀ ਕੰਮ ਆ, ਹੈ ਨਾ, ਜ਼ਰੂਰੀ। ਅਤੇ ਜੇਕਰ ਘਰ ਦੇ ਡੇਲੀ ਕੰਮ ਜ਼ਰੂਰੀ ਨੇ ਅਤੇ YouTube 'ਤੇ ਵੀਡੀਓ ਪਾਉਣੀ ਵੀ ਜ਼ਰੂਰੀ ਹੈ, ਹੈ ਨਾ। ਫਿਰ ਸੋਚਿਆ ਮੈਂ ਕਿਹਾ ਚਲੋ ਅੱਜ ਤਾਂ ਬਣਾ ਹੀ ਲੈਂਦੇ ਹਾਂ, ਹੈ ਨਾ, ਤਾਂ ਕਰਕੇ ਫਿਰ ਮੈਂ ਕੈਮਰਾ ਲਾ ਹੀ ਲਿਆ ਸੀਗਾ। ਮੈਂ ਚਲੋ ਵਾਇਸ ਓਵਰ ਕਰ ਦਾਂਗੇ, ਬਣਾ ਲਈਏ, ਹੈ ਨਾ। ਜਿਹੜੇ ਭੈਣ ਭਾਈ ਡੇਲੀ ਦੇਖਦੇ ਨੇ, ਉਹ ਉਡੀਕਦੇ ਨੇ ਫਿਰ, ਜੇ 2-3 ਦਿਨ ਮਤਲਬ ਬਲੌਗ ਨਹੀਂ ਜਾਂਦੇ ਹੈਗੇ, ਫਿਰ ਉਡੀਕਣ ਲੱਗ ਜਾਂਦੇ ਆ ਵੀ ਪਤਾ ਨਹੀਂ ਕੀ ਗੱਲਬਾਤ ਹੈ। ਹੁਣ ਐਂ ਆ, ਜਿਹੜੇ ਆਪਣੇ ਹੋਰ ਰਿਸ਼ਤੇਦਾਰ ਦੇਖਦੇ ਨੇ, ਹੈ ਨਾ, ਉਹ ਜਿਹੜੇ ਨਹੀਂ ਕਮੈਂਟ ਕਰਦੇ ਹੈਗੇ, ਫਿਰ ਉਹਨਾਂ ਨੂੰ ਤਾਂ ਐਂ ਹੋ ਜਾਂਦਾ ਵੀ ਅੱਜ ਪਤਾ ਨਹੀਂ ਕਾਹਤੇ ਨਹੀਂ ਬਲੌਗ ਆਇਆ ਹੈਗਾ। ਅਤੇ ਕਮੈਂਟ ਤਾਂ ਚਲੋ ਨਹੀਂ ਕਰਦੇ ਹੈਗੇ ਹੈ ਨਾ, ਲਾਈਕ ਕਰਨਾ ਵੀ ਭੁੱਲ ਜਾਂਦੇ ਨੇ। ਲਾਈਕ ਤਾਂ ਕਰ ਦਿਆ ਕਰੋ। ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹਾਂ, ਪਲੀਜ਼ ਲਾਈਕ ਕਰ ਦਿਆ ਕਰੋ। ਲਾਈਕ ਦਾ ਕੋਈ ਬਟਨ ਮਤਲਬ ਪੈਸਾ ਨਹੀਂ ਲੱਗਦਾ ਹੈਗਾ, ਅੰਗੂਠੇ ਦਾ ਬਟਨ ਦਬਾ ਦਿਆ ਕਰੋ। ਕਈ ਵਾਰ ਭੈਣਾਂ ਵੀ ਹੈ ਨਾ ਜਿਹੜੀਆਂ ਆਪਾਂ ਨੂੰ ਕਮੈਂਟ ਕਰਦੇ ਨੇ, ਉਹ ਵੀ ਭੁੱਲ ਜਾਂਦੀਆਂ ਨੇ ਹੈ ਨਾ ਲਾਈਕ ਕਰਨਾ। ਦੇਖੋ, ਮੈਂ ਹੈ ਨਾ ਸਾਰਿਆਂ ਦੀ, ਜਿੰਨੀਆਂ ਭੈਣਾਂ ਦੀ ਵੀਡੀਓ ਦੇਖਦੀ ਹਾਂ, ਚਾਹੇ ਦੇਖਦੀ ਨਹੀਂ, ਲਾ ਕੇ ਛੱਡ ਦਿੰਦੀ ਹਾਂ ਹੈ ਨਾ। ਇੰਨਾ ਟਾਈਮ ਤਾਂ ਨਹੀਂ ਹੁੰਦਾ ਹੈਗਾ ਵੀ ਆਪਾਂ ਦੇਖ ਲਈਏ ਬਹਿ ਕੇ, ਲਾ ਕੇ ਰੱਖ ਲੈਂਦੇ ਹਾਂ ਅਤੇ ਕੰਮ ਕਰਦੇ ਫਿਰੀ ਜਾਂਦੇ ਹਾਂ। ਮੈਂ ਲਾਈਕ ਅਤੇ ਹਾਈਪ ਵੀ ਜ਼ਰੂਰ ਕਰਦੀ ਹਾਂ। ਮੈਨੂੰ ਪਤਾ ਹੈ ਹੈ ਨਾ ਬਈ ਹਰੇਕ ਜਦੋਂ ਆਪਣਾ ਮਤਲਬ ਹਫ਼ਤਾ ਬਦਲਦਾ, ਐਤਵਾਰ ਤੋਂ ਬਾਅਦ ਸੋਮਵਾਰ ਆਉਂਦਾ ਹੈ ਨਾ, ਅਤੇ ਨਿਊ ਹਾਈਪ ਆ ਜਾਂਦਾ ਆਪਾਂ ਨੂੰ। ਹਫ਼ਤੇ ਵਿੱਚ ਤਿੰਨ ਵਾਰ ਕਰਨਾ ਹੁੰਦਾ। ਮੈਂ ਹਮੇਸ਼ਾ ਹਰੇਕ ਦੀ ਵੀਡੀਓ ਨੂੰ ਹਾਈਪ ਕਰਦੀ ਹਾਂ, ਜਿੰਨਾ ਵੀ ਭੈਣੀਆਂ ਦੇ ਦੇਖਦੀ ਹਾਂ ਹੈ ਨਾ। ਪਲੀਜ਼ ਭੈਣੋ, ਹੱਥ ਜੋੜ ਕੇ ਬੇਨਤੀ ਆ, ਹਾਈਪ ਕਰ ਦਿਆ ਕਰੋ ਵੀਡੀਓ ਨੂੰ ਹੈ ਨਾ। ਹਫ਼ਤੇ ਵਿੱਚ ਤਿੰਨ ਵਾਰ ਕਰਨੀ ਹੁੰਦੀ ਆ ਬਸ ਹੈ ਨਾ, ਤਿੰਨ ਵੀਡੀਓ ਹਾਈਪ ਕਰ ਦਿਆ ਕਰੋ ਹੈ ਨਾ। ਇਹਦੇ ਨਾਲ ਹੋਰ ਤਾਂ ਕੁਛ ਨਹੀਂ, ਵੀਡੀਓ ਨੂੰ ਮਤਲਬ ਜੰਪਿੰਗ ਮਿਲ ਜਾਂਦੀ ਆ, ਅੱਗੇ ਆ ਜਾਂਦੀ ਆ ਵੀਡੀਓ ਹੈ ਨਾ ਹਾਈਪ ਕਰਨ ਨਾਲ। ਪਲੀਜ਼ ਹਾਈਪ ਕਰ ਦਿਆ ਕਰੋ ਜ਼ਰੂਰ ਹੈ ਨਾ। ਮੈਂ ਹਰ ਇੱਕ ਭੈਣ ਦੀ ਹਾਈਪ ਕਰਦੀ ਹਾਂ ਵੀਡੀਓ ਨੂੰ, ਚਾਹੇ ਤੁਸੀਂ ਮੈਂ ਉਹਨਾਂ ਨਾਲ ਜੁੜੀ ਹੋਈ ਹਾਂ ਜਾਂ ਕਿਸੇ ਹੋਰ ਵੀ ਭੈਣ ਭਾਈ ਦੇ ਆਪਾਂ ਵੀਡੀਓ ਦੇਖਦੇ ਹਾਂ, ਉਹਨਾਂ ਦੀ ਵੀਡੀਓ ਨੂੰ ਵੀ, ਚਾਹੇ ਬੜੇ ਬਲੋਗਰ ਨੇ, ਉਹਨਾਂ ਦੀ ਵੀਡੀਓ ਨੂੰ ਵੀ ਹਾਈਪ ਕਰਦੀ ਹਾਂ, ਕਿਉਂਕਿ ਜੀ ਪਤਾ ਹੈ ਨਾ ਵੀ YouTube 'ਤੇ ਮਿਹਨਤ ਬਹੁਤ ਆਉਂਦੀ ਆ ਕੰਮ ਕਰਨ ਦੀ ਹੈ ਨਾ। ਆਪਾਂ ਸਾਰਿਆਂ ਨੂੰ ਸਪੋਰਟ ਕਰਦੇ ਹਾਂ ਹੈ ਨਾ। ਜਿਹੜੀਆਂ ਭੈਣਾਂ ਨਹੀਂ ਕਮੈਂਟ ਕਰਦੀਆਂ, ਆਪਾਂ ਉਹਨਾਂ ਦੀ ਵੀਡੀਓ ਵੀ ਲਾ ਕੇ ਛੱਡ ਦਿੰਦੇ ਹੁੰਦੇ ਹਾਂ ਅਤੇ ਹਾਈਪ ਵਗੈਰਾ ਕਰ ਦਿੰਦੇ ਹਾਂ। ਪਲੀਜ਼ ਹਾਈਪ ਕਰ ਦਿਆ ਕਰੋ, ਵਾਰ-ਵਾਰ ਕਹਿ ਰਹੀ ਹਾਂ, ਹਾਈਪ ਕਰ ਦਿਆ ਕਰੋ ਜ਼ਰੂਰ। ਲਾਈਕ, ਹਾਈਪ, ਕਮੈਂਟ ਚਾਹੇ ਨਾ ਹੀ ਕਰਿਆ ਕਰੋ ਹੈ ਨਾ, ਲਾਈਕ ਅਤੇ ਹਾਈਪ ਜ਼ਰੂਰ ਕਰਿਆ ਕਰੋ ਭੈਣਾਂ ਸਾਰੀਆਂ ਹੀ ਹੈ ਨਾ। ਦੇਖੋ ਜੀ, ਇੱਕ ਦੂਜੇ ਦੀ ਸਪੋਰਟ ਨਾਲ ਆ ਹੈ ਨਾ, ਜੇ ਸਪੋਰਟ ਕਰੋਗੇ ਤਾਂ ਹੀ ਅੱਗੇ ਜਾਵਾਂਗੇ ਹੈ ਨਾ। ਅਤੇ ਤੁਹਾਨੂੰ ਪਤਾ ਹੀ ਹੈ ਨਾ ਕਿੰਨੀ ਵੀਡੀਓ ਬਣਾਉਣ ਦੀ ਟੈਨਸ਼ਨ ਰਹਿੰਦੀ ਆ, ਫਿਰ ਐਡੀਟਿੰਗ ਕਰਨੀ, ਐਡੀਟਿੰਗ 'ਤੇ ਵੱਧ ਰਹਿੰਦੀ ਆ ਨਾ ਵੀ ਐਡੀਟਿੰਗ ਵੀ ਕਰਨੀ ਆ, ਕਿਉਂਕਿ ਬਣਾ ਤਾਂ ਹਰੇਕ ਲੈਂਦਾ ਹੈ ਨਾ, ਪਰ ਐਡੀਟਿੰਗ ਕਰਨ 'ਤੇ ਟਾਈਮ ਲੱਗਦਾ। ਇਕੱਲੀ ਇਕੱਲੀ ਗੱਲ ਦੇਖਣੀ, ਜੇ ਵਾਇਸ ਓਵਰ ਕਰਨੀ ਹੈ ਤਾਂ ਬੋਲਣੀ ਹੈ ਨਾ, ਸੋਚ ਸਮਝ ਕੇ ਬੋਲਣਾ, ਕੋਈ ਵੀ ਇਹੋ ਜਿਹੀ ਗੱਲਬਾਤ ਨਾ ਬੋਲੀ ਜਾਵੇ ਆਪਾਂ ਤੋਂ ਹੈ ਨਾ ਵੀ ਜਿਹੜੀ ਸੁਣਨ ਵਾਲੇ ਨੂੰ ਚੰਗੀ ਨਾ ਲੱਗੇ ਹੈ ਨਾ, ਜਾਂ ਦੇਖਣ ਵਾਲੇ ਨੂੰ ਚੰਗੀ ਨਾ ਲੱਗੇ। ਵੀਡੀਓ ਵੀ ਦੇਖ ਕੇ ਸ਼ੂਟ ਕਰਨੀ ਪੈਂਦੀ ਹੈ ਹੈ ਨਾ। ਬਹੁਤ ਜੀ ਮਿਹਨਤ ਆਉਂਦੀ ਆ ਇਹਨਾਂ ਕੰਮਾਂ 'ਤੇ। ਪਲੀਜ਼ ਸਾਰੇ ਜਣੇ ਸਪੋਰਟ ਕਰਿਆ ਕਰੋ ਹੈ ਨਾ। ਅਤੇ ਲਓ ਜੀ, ਗੱਲਾਂ ਬਾਤਾਂ ਤਾਂ ਬਹੁਤ ਹੋ ਗਈਆਂ। ਬਾਕੀ ਜੀ ਸਾਰਿਆਂ ਦਾ ਧੰਨਵਾਦ ਵੀ ਜਿਹੜੇ ਹੈ ਨਾ ਕਮੈਂਟ ਕਰਦੇ ਨੇ ਅਤੇ ਲਾਈਕ ਕਰਦੇ ਨੇ ਅਤੇ ਹਾਈਪ ਕਰਦੇ ਨੇ ਵੀਡੀਓ ਨੂੰ ਹੈ ਨਾ। ਅਤੇ ਸਾਰੇ ਭੈਣ ਭਾਈਆਂ ਦਾ ਧੰਨਵਾਦ ਕਰਦੇ ਹਾਂ ਜੀ। ਅਤੇ ਲਓ ਜੀ, ਹੁਣ ਮੈਂ ਲੱਗ ਗਈ ਸੀਗੀ ਇੱਥੇ ਤੋਪੇ ਭਰਨ, ਬੱਚੇ ਨਿਕਲਣ ਲੱਗ ਗਏ ਸੀਗੇ, ਬਸ ਹੁਣ ਛੁੱਟੀ ਦਾ ਟਾਈਮ ਵੀ ਹੋ ਗਿਆ ਸੀਗਾ। ਅਤੇ ਮੈਂ ਜਸਕਰਨ ਨੂੰ ਉਡੀਕ ਰਹੀ ਸੀ, ਮੈਂ ਜਸਕਰਨ ਆਇਆ ਹੀ ਨਹੀਂ ਵੀ 3 ਵੱਜ ਗਿਆ। ਅੱਗੇ ਤਾਂ 3 ਵਜੇ ਨੂੰ ਪੂਰਾ ਘਰੇ ਆ ਜਾਂਦਾ, ਸਹਿਜਪ੍ਰੀਤ ਆਉਂਦਾ 3:15, ਹਾਲੇ ਆਇਆ ਨਹੀਂ ਗਾ। ਮੈਨੂੰ ਐਂ ਵੀ ਮੇਰੀ ਇੱਕ ਰਜਾਈ ਸਿਉਂਦੇ ਸਿਉਂਦੇ ਆ ਜਾਵੇ ਹੈ ਨਾ, ਫਿਰ ਉਹਨੂੰ ਚਾਹ ਦੇ ਕੇ, ਕਿਉਂਕਿ ਜੀ ਉਹਨੇ ਮੋਬਾਇਲ ਵੀ ਲੈ ਲੈਣਾ ਹੈ ਨਾ। ਬਸ ਇੰਨੀ ਕੁ ਵੀਡੀਓ ਸ਼ੂਟ ਹੋਊਗੀ, ਫਿਰ ਸ਼ਾਮ ਨੂੰ ਬਣਾਵਾਂਗੇ ਥੋੜ੍ਹੀ ਜਿਹੀ।
ਤੇ ਉਹਨੇ ਚਾਹ ਪੀਣ ਲੱਗੇ ਨੇ ਮੋਬਾਇਲ ਜ਼ਰੂਰ ਦੇਖਣਾ ਹੁੰਦਾ, ਚਾਹੇ ਬਾਅਦ 'ਚ ਰੱਖ ਦੇਵੇ, ਪਰ ਚਾਹ ਉਹਨੇ ਮੋਬਾਇਲ ਦੇ ਨਾਲੇ ਪੀਣੀ ਆ। ਬੱਚਿਆਂ ਦੇ ਇਹ ਨਵੇਂ ਸ਼ੌਂਕ ਨੇ, ਹੈ ਨਾ। ਤੁਹਾਨੂੰ ਪਤਾ ਹੀ ਆ, ਸਾਰੇ ਬੱਚੇ ਅੱਜ ਕੱਲ੍ਹ ਮੋਬਾਇਲਾਂ ਦੇ ਨਾਲੇ ਚੱਲਦੇ ਨੇ, ਹੈ ਨਾ, ਅਤੇ ਹਰ ਕੰਮ ਮੋਬਾਇਲ ਦੇ ਨਾਲ ਕਰਦੇ ਨੇ। ਅਤੇ ਲਓ ਜੀ, ਆਪਣੇ ਇੱਥੇ ਰਜਾਈ ਵੀ ਕੰਪਲੀਟ ਹੋ ਗਈ, ਇਹਨੂੰ ਚੱਕ ਕੇ ਰੱਖ ਦਈਏ। ਮੈਨੂੰ ਲੱਗਦਾ ਹੁਣ ਜਸਕਰਨ ਆ ਗਿਆ। ਲਓ ਜੀ, ਆ ਗਿਆ। ਅਤੇ ਇਹਦੀ ਆਦਤ ਆ ਵੀ ਇਹਨੇ ਜਾਂਦੇ ਹੋਏ ਨੇ ਵੀ ਮੈਨੂੰ ਮਿਲ ਕੇ ਜਾਣਾ, ਹੈ ਨਾ, ਅਤੇ ਆਉਂਦੇ ਨੇ ਫਿਰ ਮਿਲਣਾ, ਹੈ ਨਾ। ਅਤੇ ਇਹ ਨਾ ਪੈਸੇ ਲੈ ਕੇ ਗਿਆ ਸੀ ਸਵੇਰੇ, 10-15 ਰੁਪਈਏ, 15 ਰੁਪਈਏ ਲੈ ਕੇ ਗਿਆ ਤਾ, ਅਤੇ ਉਹਦੇ ਵਿੱਚੋਂ ਨਾ ਆਹ ਕੀ ਪਤਾ ਨਹੀਂ ਕੇਕ ਵਗੈਰਾ ਜਿਹਾ ਲਈ ਫਿਰਦਾ ਸੀ ਖਾਣ ਨੂੰ ਚਾਹ ਦੇ ਨਾਲ। ਅਤੇ ਹੈਲੋ ਕਹਿ ਕੇ ਗਿਆ ਤੁਹਾਨੂੰ।
ਲਓ ਜੀ, ਆਪਾਂ ਨੇ ਚੱਕ ਲਏ ਭਾਂਡੇ, 4:45 ਦਾ ਟਾਈਮ ਹੋ ਗਿਆ, ਧਾਰਾਂ ਚੋਣ ਚੱਲਦੇ ਆ ਹੁਣ। ਤੈਨੂੰ ਪਤਾ ਲੱਗ ਜਾਂਦਾ ਹੈ ਨਾ, ਬੱਚੀ ਨੂੰ ਆਪਣੀ ਪਤਾ ਲੱਗ ਜਾਂਦਾ ਵੀ ਧਾਰਾਂ ਟਾਈਮ ਹੋ ਗਿਆ, ਦੁੱਧ ਮਿਲੂਗਾ, ਜਦ ਮਿਲਣ ਆ ਜਾਂਦੀ। ਸਾਰੀਆਂ ਖੜੀਆਂ ਦੇਖਦੀਆਂ ਨੇ। ਤੁਸੀਂ ਖਾ ਲਏ ਕੱਖ? ਅੱਧੇ ਖਾ ਲਏ, ਅੱਧੇ ਖੰਡਾਤੇ, ਹੈ ਨਾ। ਉਧਰ ਇੱਕ ਭੈਣ ਦਾ ਮੈਸੇਜ ਆਇਆ ਸੀ, ਕਹਿੰਦਾ ਕੀ ਨਾਂ ਸੀਗਾ, ਅੰਮ੍ਰਿਤਸਰ ਕੈਲੀਫੋਰਨੀਆ ਨਾਂ ਦੀ ਆਈਡੀ ਆ ਉਹਨਾਂ ਦੀ, ਹੈ ਨਾ। ਉਹਨਾਂ ਦਾ ਮੈਸੇਜ ਸੀਗਾ, ਕਹਿੰਦੇ ਤੁਸੀਂ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ, ਸਾਨੂੰ ਬਹੁਤ ਵਧੀਆ ਲੱਗਿਆ ਅਤੇ ਵੀ ਤੁਹਾਡਾ ਬਲੌਗ ਬਹੁਤ ਵਧੀਆ ਲੱਗਿਆ, ਘਰੇਲੂ ਆਪਾਂ ਨੇ ਦਿਖਾਇਆ ਸੀਗਾ ਕੰਮ ਕਾਰ ਆਪਣਾ, ਅਤੇ ਉਹਨਾਂ ਨੂੰ ਬਹੁਤ ਪਸੰਦ ਆਇਆ। Thank you ਭੈਣੇ ਕਮੈਂਟ ਕਰਨ ਲਈ, ਹੈ ਨਾ, ਵੀਡੀਓ 'ਤੇ। ਅਤੇ ਬੱਕਰੀਆਂ ਦੇਖ ਲਓ, ਇਹ ਖਾਂਦੀਆਂ ਘੱਟ ਨੇ, ਖਿਡਾਉਂਦੀਆਂ ਵੱਧ ਨੇ। ਇਹ ਰੱਖਣੀਆਂ ਬਹੁਤ ਔਖੀਆਂ ਨੇ। ਆਪਣੇ ਤਾਂ ਦੋ ਹੀ ਨੇ, ਦੇਖ ਲਓ ਜਿਨ੍ਹਾਂ ਦੇ ਵੱਧ ਹੋਣਗੇ ਉਹਨਾਂ ਦਾ ਕੀ ਹਾਲ ਹੁੰਦਾ ਹੋਊ। ਆਹ ਡੱਕੇ ਡੁੱਕੇ ਸਾਰੇ ਖਾ ਜਾਂਦੀਆਂ ਨੇ ਇਹ, ਛਿਲਕਾ ਵਗੈਰਾ ਕੁਛ ਨਹੀਂ ਛੱਡਦੀਆਂ ਹੈਗੀਆਂ। ਇੱਧਰ ਆਪਣੀ ਖੁਸ਼ੀ ਨੂੰ ਆਪਾਂ ਪਾਉਂਦੇ ਹੁੰਦੇ ਹਾਂ, ਆਹ ਸੁੱਟ ਦਿੰਦੇ ਹੁੰਦੇ ਹਾਂ ਪਰਾਲੀ ਜਿਹੀ, ਬਹੁਤ ਵਧੀਆ ਖਾ, ਮਤਲਬ ਜੰਗਾਲੀ ਜਿਹੀ ਵਾਂਗੂ ਖਾਈ ਜਾਂਦੀ ਹੈ ਇਹ। ਵੈਸੇ ਤਾਂ ਦੁੱਧ ਹੀ ਪਾਉਂਦੇ ਹਾਂ ਇਹਨੂੰ ਮੈਂ, ਅਤੇ ਆਹੀ ਰੱਸਾ ਚੱਬਦੀ ਹੁੰਦੀ ਆ। ਰੱਸਾ ਨਾ ਆਪਾਂ ਨੇ, ਖੜ੍ਹ ਜਾ ਖੜ੍ਹ ਜਾ, ਇਹਨੂੰ ਐਂ ਵੀ ਦੁੱਧ ਪਿਲਾਉਣ ਆ ਗਈ। ਰੱਸਾ ਲਿਆ ਕੇ ਪਾਏ ਨੇ ਨਵੇਂ, ਆ ਖਾ ਗਈ ਸਾਰੇ ਚੱਬ ਚੱਬ ਕੇ। ਅਤੇ ਤਾਂ ਕਰਕੇ ਆਪਾਂ ਇਹ ਪਰਾਲੀ ਸੁੱਟਦੇ ਹੁੰਦੇ ਹਾਂ ਅਤੇ ਮੂੰਹ ਮਾਰੀ ਜਾਂਦੀ ਹੈ ਫਿਰ ਇਹਨੂੰ, ਰੱਸਾ ਨਹੀਂ ਚੱਬਦੀ ਹੈਗੀ। ਅਤੇ ਉੱਧਰ ਸਵੀਟੀ ਰੱਸੇ ਤੁੜਾਉਂਦੀ ਆ ਆਪਣੀ। ਅਤੇ ਚਲੋ ਜੀ, ਆਪਾਂ ਧਾਰਾਂ ਚੋ ਲਈਏ, ਗੋਹਾ ਹਟਾ ਦਈਏ, ਧਾਰਾਂ ਚੋ ਲਾਂ, ਕੱਪੜੇ ਲਾਉਣੇ ਨੇ ਕੱਲ੍ਹ ਦੇ ਸੁੱਕ ਗਏ, ਵੈਸੇ ਤਾਂ ਕੱਲ੍ਹ ਵੀ ਧੁੱਪਾਂ ਲਵਾਈ, ਅੱਜ ਵੀ ਲਵਾਈ। ਅਤੇ ਟੋਕਾ ਵਗੈਰਾ ਕਰਕੇ ਰੱਖਤਾ, ਧਾਰਾਂ ਚੋ ਲਾਂ ਹੁਣ ਮੈਂ ਫਟਾਫਟ।